ਇਹ ਕੋਈ ਟਾਈਮ ਹੈ? ਤੁਸੀਂ ਦੱਸੋਗੇ ਗੁਰੂ ਘਰ ਕਦੋਂ ਜਾਣਾ ਸੀ? ਯਾਰ, ਗੁਰਦੁਆਰਾ ਸਾਹਿਬ ਜਾਣ ਤੋਂ, ਐਸਪੀ ਸਾਹਿਬ, ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ।
ਮੈਂ ਉੱਥੇ ਗੁਰੂ ਘਰ ਮੱਥਾ ਟੇਕਣ ਜਾਣਾ
ਸਰ।
ਹੈ। ਰੋਕ ਨਹੀਂ ਸਕਦੇ ਤੁਸੀਂ। ਕਿਸ ਵਾਸਤੇ ਰੋਕ ਸਕਦੇ ਗੁਰੂ ਘਰ?
ਨਹੀਂ, ਗੁਰੂ ਘਰ ਜਾਣ ਤੋਂ ਕਿਵੇਂ
ਉੱਥੇ
ਜਿਹੜੇ ਜਿੱਥੇ ਸਰ ਸਾਨੂੰ ਨਹੀਂ, ਜਿਹੜੇ ਆਰਡਰਸ ਹੈਗੇ ਸਰ, ਉਹ ਫੋਲੋ ਕਰ ਰਹੇ ਸਰ ਸਾਨੂੰ।
ਰੋਕ ਸਕਦੇ ਹਾਂ ਜੀ?
ਨਹੀਂ, ਆਰਡਰ ਕੋਣ ਕਿਹਨੇ ਦਿੱਤੇ ਆ? ਭਗਵੰਤ ਮਾਨ ਨੇ?
ਸਰ, ਜੋ ਸਾਨੂੰ ਆਰਡਰਸ ਫਰੋਮ ਦੇ ਨਹੀਂ ਸਰ, ਸਾਡੇ ਸੀਨੀਅਰਸ ਨੇ ਸਰ।
ਨਹੀਂ, ਕੇਜਰੀਵਾਲ ਨੇ ਦਿੱਤੇ ਆ?
ਨਹੀਂ, ਸਾਡੇ ਸੀਨੀਅਰਸ ਦੇ ਨੇ ਸਰ, ਫਰੋਮ ਡਿਪਾਰਟਮੈਂਟ।
ਨਹੀਂ, ਡਿਪਾਰਟਮੈਂਟ ਤੋਂ ਉਹਨਾਂ ਨੂੰ ਕਿਹਨੂੰ ਦਿੱਤੇ? ਕੇਜਰੀਵਾਲ ਨੇ?
ਸਰ ਉਹ ਜਾਣਦੇ ਹੋਣਗੇ ਸਰ।
ਨਹੀਂ।
ਨਹੀਂ, ਪਰ ਸਰ, ਕਿਸੇ ਵੀ ਨੂੰ ਵੀ ਗੁਰੂ ਘਰ ਜਾਣ ਤੋਂ ਥੋੜੀ ਰੋਕ ਸਕਦੇ ਹੋ।
ਸਰ, ਬਸ ਜਿੱਥੇ ਮਨਾਹੀ ਹੈ ਸਰ, ਮਨਾਹੀ ਹੈ ਸਰ। ਤੁਸੀਂ ਇਹ ਭਲੀ ਭਾਂਤੀ ਜਾਣਦੇ ਹੋ, ਇਹ ਚ ਆਪਾਂ ਨੂੰ ਇੱਥੇ ਸਰ, ਠੀਕ ਹੈ, ਤੁਸੀਂ ਤਾਂ ਇੰਨਾ ਕੁਝ ਦੇਖਿਆ ਸਰ, ਇਹ ਤਾਂ ਤੁਹਾਨੂੰ ਪਤਾ ਹੀ ਹੈ ਸਰ।
ਨਹੀਂ, ਗੁਰੂ ਘਰ ਜਾਣ ਤੋਂ ਤਾਂ ਨਹੀਂ ਨਾ ਰੋਕ ਸਕਦੇ ਜੀ।
ਨਹੀਂ, ਮੈਂ ਤਾਂ ਕੋਈ ਐਜਾ ਕੁਝ ਦੇਖਿਆ ਨਹੀਂ। ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ। ਇੰਨਾ ਡਰ ਪੈ ਗਿਆ ਇਹਨਾਂ ਨੂੰ ਅਕਾਲੀ ਵਰਕਰਾਂ ਤੋਂ। ਡਰ ਹੈਗਾ ਕਿ ਨਹੀਂ?
ਨਹੀਂ ਨਹੀਂ।
ਇੱਕ ਧੱਕਾ ਹੋ ਰਿਹਾ ਹੈ। ਮੈਂ ਤਾਂ ਗੁਰੂ ਘਰ ਮੱਥਾ ਸੀ, ਅੰਬ ਸਾਹਿਬ ਮੱਥਾ ਟੇਕਣ ਜਾਣਾ ਹੈ। ਉੱਥੇ ਪਾਠ ਰੱਖਿਆ, ਅਰਦਾਸ ਤੂੰ
ਲੈ ਕੇ ਚੱਲੋ ਸਾਨੂੰ, ਗੁਰੂ ਘਰ
ਹਾਂਜੀ
ਨਾਲ ਲੈ ਜਾਓ ਮੈਨੂੰ,
ਲੈ ਕੇ ਚੱਲੋ।
ਸਰ, ਕੋਈ ਸਰ 2 ਘੰਟੇ ਤੱਕ ਲਾਏ ਨੇ ਸਰ।
ਲੈ ਜਾਓ ਮੈਨੂੰ।
ਹਲੇ ਰੋਡ ਸਰ ਕਿਸੇ ਕਾਰਨ ਬੰਦ ਕੀਤੀ ਹੋਈ ਹੈ ਸਰ, ਥੋੜੀ ਦੇਰ ਤੱਕ ਲਾਏ ਨੇ।
ਯਾਰ, ਗੁਰੂ ਘਰ ਜਾਣ ਤੋਂ ਤੁਰ ਕੇ ਜਾ ਵੜਦੇ ਆ, ਤੁਰ ਕੇ ਜਾ ਵੜੀਏ।
ਹਾਂਜੀ ਸਰ, ਹਲੇ ਸਰ ਅਸੀਂ ਬੰਦ ਕੀਤੀ ਹੋਈ ਹੈ ਸਰ, ਸਮ ਕੋਈ
ਨਹੀਂ, ਅਸੀਂ ਤੁਰ ਕੇ ਨਹੀਂ, ਆਹ ਰੋਡ ਤਾਂ ਚੱਲਦੀ ਹੈ।
ਗੁਰਦੁਆਰਾ ਸਾਹਿਬ ਜਾਣ ਤੋਂ ਬਹਿਣ ਹੈ।
ਸਿਕਿਉਰਿਟੀ ਰੀਜ਼ਨ ਕਰਕੇ ਬੰਦ ਕੀਤੀ ਹੈ।
ਨਹੀਂ, ਆਹ ਸੜਕ ਜਿਹੜੀ।
ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਿਕਿਉਰਿਟੀ 'ਚ ਜਾਂਦੇ ਆ।
ਨਹੀਂ ਸਰ, ਸਾਡੀ ਪ੍ਰੋਟੈਕਟ ਨਹੀਂ ਜਾਂਦੇ ਸਰ।
ਚਲੋ ਆਪਾਂ ਤੁਰ ਕੇ ਜਾਂਦੇ ਹਾਂ। ਆ ਜਾ, ਆ ਜਾ, ਕੋਈ ਗੱਲ ਨਹੀਂ, ਆ ਜਾ, ਆ ਜਾ, ਆ ਜਾ। ਉਤਰੋ, ਉਤਰੋ ਜਲਦੀ। ਜਿਹੜੇ ਪਾਸੇ ਨੂੰ ਆਹ ਐਮਰਜੈਂਸੀ ਲਾਤੀ, ਇੰਨੇ ਡਰ ਗਏ ਅਕਾਲੀ ਵਰਕਰਾਂ ਤੋਂ ਘਰ ਘਰ।
ਗੁਰਦੁਆਰਾ ਸਾਹਿਬ ਜਾਣ ਤੋਂ ਵੀ ਰੋਕ ਰਹੇ ਆ।
ਕੀ ਕਾਰਵਾਈ ਰਹੇਗੀ ਇੱਥੇ ਹੀ ਤੁਹਾਨੂੰ ਹੋਣੀ ਹੈ, ਗੱਡੀ ਤੋਂ ਵੀ ਉਤਰਵਾ ਦਿੱਤਾ।
ਚਲੋ ਕੋਈ ਗੱਲ ਨਹੀਂ, ਮੈਂ ਇਧਰ ਉਧਰ।
ਤਾਂ ਦੇਖੋ, ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਇੱਕ ਜਿਹੜਾ ਹੈ ਅੰਬ ਸਾਹਿਬ ਮੱਥਾ ਟੇਕਣ ਦੇ ਲਈ ਜਾਣਾ ਸੀ, ਪਰ ਡਿਟੇਨ ਕੀਤਾ ਜਾ ਰਿਹਾ।
ਬਾਈ ਬੰਟੇ, ਅੱਗੇ ਆਓ ਤੁਸੀਂ।
ਤੁਸੀਂ ਦੇਖੋ ਕਿ ਜਿਹੜਾ ਇਸ ਤਰੀਕੇ
ਸਰ ਪਲੀਜ਼ ਸਰ, ਬੇਨਤੀ
ਯਾਰ, ਗੁਰਦੁਆਰਾ ਸਾਹਿਬ ਜਾਣ ਤੋਂ ਕਿਵੇਂ
ਲਗਾਇਆ ਜਾ ਰਿਹਾ,
ਸਰ, ਉਧਰ ਸਰ, ਉਧਰ ਸਰ ਨਹੀਂ
ਰੋਕ ਸਕਦੇ ਹੋ? ਅੱਛਾ, ਮੇਰੀ ਬੇਨਤੀ ਹੈ, ਗੁਰੂ ਘਰ ਜਾਣ ਤੋਂ ਰੋਕੋਗੇ ਤੁਸੀਂ?
ਹੋ ਰਹੀ ਹੈ ਤੁਹਾਨੂੰ ਉਹ ਸੁਣਵਾ।
ਗੁਰੂ ਘਰ ਸਰ ਤੁਸੀਂ ਬਾਅਦ ਜਾ ਦੇ 2 ਘੰਟੇ ਬਾਅਦ ਸਰ, ਸਾਡੀ
ਕਿਉਂ, ਇਹ ਕੋਈ ਟਾਈਮ ਹੈ? ਤੁਸੀਂ ਦੱਸੋਗੇ ਗੁਰੂ ਘਰ ਕਦੋਂ ਜਾਣਾ ਸੀ?
ਪਿੱਛੇ ਹੋ ਜਾਓ ਥੋੜੇ।
ਯਾਰ, ਗੁਰਦੁਆਰਾ ਸਾਹਿਬ ਜਾਣ ਤੋਂ, ਐਸਪੀ ਸਾਹਿਬ, ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ। ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਜੀ?
ਸਰ, ਤੁਸੀਂ ਫਿਰ ਗ੍ਰਿਫਤਾਰੀ ਦਿਓ ਸਰ, ਜੇ ਇੰਨੀ ਗੱਲ ਆ ਤਾਂ ਫਿਰ ਆਪਾਂ ਕਹਿ ਸਕਦੇ
ਨਹੀਂ, ਉਹ ਤਾਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ।
ਚਲੋ ਸਰ, ਉਹਦਾ ਅਸੀਂ ਜਵਾਬ ਦੇਣਾ ਸਰ, ਅਸੀਂ ਕੋਰਟ ਵੀ ਦੇਣਾ, ਪਬਲਿਕ ਨੂੰ ਦੇਣਾ, ਮੀਡੀਆ ਦੇਣਾ, ਅਸੀਂ ਦੇ ਦਾਂਗੇ ਸਰ ਉਹਦਾ ਜਵਾਬ।
ਯਾਰ, ਮੋਢਾ ਬਚਾ ਕੇ।
ਸਰ ਬੇਨਤੀ, ਮੈਂ ਤਾਂ
ਸਰ, ਹੱਥ ਦੁਖਦੇ ਸਾਹਿਬ, ਸਰ ਹੱਥ।
ਯਾਰ, ਸੱਟ ਵੱਜੀ ਵੀ ਹੈ, ਧਿਆਨ ਨਾਲ।
ਮੈਂ ਸਰ ਨੀਚੇ ਸਰ, ਮੈਂ ਸਰ ਤਾਂ ਹੀ ਕਰਨਾ, ਪਿੱਛੋਂ ਧੱਕਾ ਨਾ ਮਾਰੋ ਯਾਰ, ਪਿੱਛੋਂ ਨਾ ਧੱਕਾ।
ਯਾਰ, ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ 'ਚ ਰੋਕ ਰਹੇ ਹੋ, ਇੰਨਾ ਤਾਂ ਦੱਸ ਦਿਓ।
ਬੇਨਤੀ ਸਰ,
ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ, ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ, ਇਹ ਤਾਂ ਦੱਸ ਦਿਓ।
ਤੁਸੀਂ ਸਰ ਲਿਖ ਕੇ ਦੇ ਦਿਓ, ਅਸੀਂ ਲਿਖ ਕੇ ਦੇ ਦਾਂਗੇ ਜਵਾਬ ਇਹਦਾ ਸਰ।
ਨਹੀਂ, ਪਰ ਇੱਕ ਗੱਲ ਦੱਸੋ,
ਯਾਰ, ਹੱਦ
ਪਲੀਜ਼ ਬੇਨਤੀ ਹੈ ਸਰ,
ਨਹੀਂ, ਮੈਂ
ਹੋ ਗਈ ਯਾਰ।
ਨਹੀਂ ਦੇ ਦੇ ਸਰ।
ਕਹਿਣਾ ਚਾਹਣਾ ਹੈ ਯਾਰ, ਥੋੜੀ ਮੋਟੀ ਤਾਂ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ। ਇੱਕ ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਏ ਤੁਸੀਂ, ਕੇਜਰੀਵਾਲ ਤੋਂ। ਕੀ ਆ ਸ਼ਰਮ ਹੋਣੀ ਚਾਹੀਦੀ ਹੈ ਯਾਰ। ਆਪਣ ਘੱਟ ਤੋਂ ਘੱਟ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਤਾਂ ਆਰਡਰ ਲੈ, ਜਿਹੜਾ ਕਿ ਦਿੱਲੀੋਂ ਕੇਜਰੀਵਾਲ ਬਹਿ ਕੇ ਫੈਸਲਾ ਕਰੂਗਾ ਕਿਹਨੂੰ ਅੰਦਰ ਕਰਨਾ, ਕਿਹਨੂੰ ਪੰਜਾਬ ਚ ਕਰਨਾ।
ਇਹ ਤਾਂ ਇੰਨਾ ਤਾਂ ਹੋਣਾ ਚਾਹੀਦਾ ਯਾਰ।
Sir, order
ਨਾਲੇ ਪੰਜਾਬ ਪੁਲਿਸ ਤੇ ਐਜੀ ਪੁਲਿਸ ਹੈ ਜਿਹੜੀ ਪਰਵਾਹ ਨਹੀਂ ਕਰਦੀ ਬਾਹਰ ਲੈਂਦਾ। ਤੁਸੀਂ
ਤੁਸੀਂ ਆਪ ਸਿੱਖ ਹੋ
order sir, very clear sir.
ਤੂੰ ਹੈ
ਯਾਰ, ਜਾਣ ਦਿਓ, ਗੁਰੂ ਘਰ ਤਾਂ ਜਾਣ
ਸਿੱਖ ਆ ਸਰ, ਸਿੱਖ ਆ ਸਰ।
ਕਿੱਥੋਂ ਦਾ ਹੈ?
ਦਿਓ।
ਅਸੀਂ ਸਰ ਜਿਹੜਾ ਰੂਲ ਆ ਸਰ ਜੀ, ਉਹਨੂੰ ਸਾਡਾ ਆਰਡਰਸ ਹੈ, ਸਾਡਾ ਰੂਲ
ਨਹੀਂ, ਰੂਲ ਨਹੀਂ, ਆਰਡਰ
ਬ੍ਰਦਰ, ਦਿਖਾ ਦਿਓ, ਦਿਖਾ ਦਿਓ
ਸਰ ਸਾਨੂੰ ਪ੍ਰੋਟੈਕਟ
ਕੇਜਰੀਵਾਲ ਦਾ ਮੈਨੂੰ ਆਰਡਰ ਦਿਖਾ ਦੇ।
ਸਰ, ਦਿਖਾ ਦਿਓ।
ਸਰ, ਆਰਡਰ ਸਾਨੂੰ ਰਿਟਨ ਦੇ ਦਿਓ, ਅਸੀਂ ਦੇ ਦਾਂਗੇ।
ਯਾਰ,
ਰਿਟਨ ਦੇ
ਨਹੀਂ, ਕਿੱਥੇ ਨੇ?
ਹੱਦ ਹੋ ਗਈ।
ਦਾਂਗੇ ਆਰਡਰ ਸਰ। ਸਾਨੂੰ ਰਿਟਨ ਦੇ ਵੀ ਤੁਹਾਨੂੰ ਆਰਡਰ
ਕੀ ਦਈਏ ਤੁਹਾਨੂੰ
ਨਹੀਂ,
ਚਾਹੀਦਾ ਸਰ, ਜਿਹੜਾ
ਰਿਟਰਨ ਚ?
ਮੈਨੂੰ ਰੋਕਣ ਦਾ ਆਰਡਰ ਦੱਸ ਦਿਓ।
ਐਡਵੋਕੇਟ ਦੇ ਦਿਓ ਸਰ, ਅਸੀਂ ਦੇ ਦਾਂਗੇ ਸਰ। ਫਿਰ ਸਰ, ਸਾਨੂੰ ਆਰਡਰ
ਤਾਂ ਗੁਰੂ ਘਰ ਚੱਲ ਕੇ ਕਰਦੇ ਹਾਂ।
ਮੈਨੂੰ ਰੋਕਣ ਦਾ, ਮੈਨੂੰ
ਹੈ ਸਰ, ਮੈਂ ਮੀਡੀਆ ਸਾਹਮਣੇ ਕਹਿ ਰਿਹਾ ਵੀ ਆਰਡਰ ਹੈ ਸਰ,
ਨਹੀਂ, ਗੁਰੂ ਘਰ
ਆਰਡਰ
ਮੈਂ ਮੀਡੀਆ ਕਹਿ ਰਿਹਾ।
ਤੁਹਾਨੂੰ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ।
ਹਾਲੇ ਸਰ ਜਦ ਤੱਕ ਉਹ ਆਪਣਾ ਪ੍ਰੋਟੈਸਟ ਚੱਲ ਰਿਹਾ ਸਰ, ਉਹ ਪ੍ਰੋਟੈਕਟੀ ਦੀ ਸਰ,
ਯਾਰ, ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ।
ਕੌਣ ਕੌਣ ਪ੍ਰੋਟੈਸਟ ਚੱਲ ਰਿਹਾ?
ਸਾਡੇ ਸਰ ਪ੍ਰੋਟੈਕਟੀ ਦੀ ਜਿਹੜੀ ਹੈਗੀ ਆ ਪੇਸ਼ੀ ਹੈ ਸਰ।
ਕਿਹੜੇ? ਨਹੀਂ, ਮੈਂ ਤਾਂ ਉੱਥੇ ਜਾਣਾ ਹੀ ਨਹੀਂ ਪੇਸ਼ੀ ਤੇ।
ਸਰ, ਉਹਦਾ ਲਿੰਕ ਹੈਗਾ ਸਰ, ਇੱਥੇ ਕੋਈ ਨਾ ਕੋਈ ਇਸ਼ੂ ਹੈਗਾ ਸਰ ਸਾਡੇ, ਤਾਂ ਗਿਆ ਸਰ।
ਨਹੀਂ, ਕਿਹੜੇ?
ਸਰ, ਇੱਕ ਘੰਟਾ ਰੁਕ ਜਾਓ, ਅਸੀਂ ਭੇਜ ਦਿੰਦੇ ਹਾਂ ਸਰ।
ਨਹੀਂ
ਕੋਈ ਨਹੀਂ, ਸਾਨੂੰ ਸਰ ਗੱਲ ਕਰ ਲੈਣ ਦਿਓ ਸਰ ਥੋੜੀ ਦੇਰ।
ਚਲੋ, ਮੈਨੂੰ ਨਹੀਂ, ਮੈਨੂੰ ਇੱਕ ਗੱਲ ਦੱਸ ਦਿਓ,
ਸਰ, ਤੁਸੀਂ ਵੇਟ ਕਰ ਲਓ, ਅਸੀਂ ਤੁਹਾਨੂੰ ਇੱਕ ਘੰਟੇ ਭੇਜ ਦਿੰਦੇ ਸਰ।
ਤੁਹਾਨੂੰ ਆਰਡਰ ਕਿਹਦਾ ਹੈ? ਮੈਨੂੰ ਦੱਸ।
ਸਾਨੂੰ it's very clear from my department sir.
ਨੇ ਕਿਹੜੇ ਡਿਪਾਰਟਮੈਂਟ ਕਿਹੜਾ ਹੈ?
ਰਿਟਨ ਆਰਡਰ ਦਿਖਾ ਦਿਓ, ਦਿਖਾ ਦਿਓ,
ਹਾਂਜੀ, ਦਿਖਾ ਦੇਣਾ ਸਰ, ਮੈਨੂੰ ਘੰਟਾ ਮੈਂ ਲਿਆ ਦੇਣਾ, ਘੰਟੇ 'ਚ ਲਿਆ ਦੇਣਾ ਸਰ ਤੁਹਾਨੂੰ।
ਨਹੀਂ, ਇੱਕ ਮਿੰਟ, ਇੱਕ ਮਿੰਟ। ਨਹੀਂ, ਡਿਪਾਰਟਮੈਂਟ ਕਿਹੜੇ ਅਫਸਰ ਦਾ ਹੈ? ਮੈਨੂੰ ਇੰਨਾ ਦੱਸ ਦਿਓ ਕਿਹੜੇ ਅਫਸਰ ਦਾ ਹੈ।
ਹਾਂਜੀ ਸਰ, ਜੋ ਮੇਰੇ ਸੀਨੀਅਰਸ ਨੇ ਸਰ, ਮੈਨੂੰ ਉਹਨਾਂ ਤੋਂ
ਨਹੀਂ, ਨਾਂ ਦੱਸ ਦਿਓ ਮੈਨੂੰ ਹੁਣ।
ਗੱਲ ਕਰਾ ਦਿਓ
ਹਾਂਜੀ, ਮੇਰੇ ਸੀਨੀਅਰਸ ਦਾ ਸਰ।
ਮੈंने ਕਿਨ ਸੀਨੀਅਰ ਦਾ ਨਾਮ ਤੇ ਥੋੜਾ ਹੋਣਾ ਹੈ।
ਸਰ ਜੀ ਮੇਰੇ ਨਹੀਂ, ਮੇਰੇ ਤਾਂ ਸਰ, ਮੇਰੇ ਤਾਂ ਡਿਪਾਰਟਮੈਂਟ ਮੇਰੇ ਐਸਐਸਪੀ ਜੀ ਨੇ, ਮੇਰੇ ਡੀਆਈਜੀ ਨੇ, ਮੇਰੇ ਡੀਜੀਪੀ ਤੱਕ ਸਾਰੇ ਸੀਨੀਅਰਸ ਨੇ ਸਰ।
ਕੇਜਰੀਵਾਲ ਹੀ ਹੈ ਇੱਕ ਸੀਨੀਅਰ, ਹੋਰ ਤਾਂ ਕੋਈ ਨਹੀਂ।
ਸਰ, ਗੱਲ ਕਰਾ ਦਿਓ, ਗੱਲ ਕਰਾ ਦਿਓ,
ਮੇਰੀ ਐਂ ਕਰੋ, ਡੀਜੀਪੀ ਨਾਲ ਗੱਲ ਕਰਾਇਓ, ਉਹਨੂੰ ਪੁੱਛੋ ਆਰਡਰ ਕਿਹਨੂੰ ਆਇਆ, ਕੇਜਰੀਵਾਲ ਤੋਂ ਆਇਆ ਕਿ
ਗੱਲ ਕਰਾ ਦਿਓ ਡੀਜੀਪੀ ਸਾਹਿਬ ਨਾਲ।
ਤੁਸੀਂ ਥੋੜੀ ਵੇਟ ਕਰ, ਮੈਂ ਕਰਾ ਦਿੰਦਾ ਸਰ।
ਹੋਮ ਮਿਨਿਸਟਰੀ?
ਯਾਰ, ਅਸੀਂ ਖੜੇ ਹਾਂ,
ਨਹੀਂ, ਇੱਥੇ ਅਸੀਂ ਬੈਠੇ
ਵੇਟ ਨੂੰ ਕੀ ਹੈ, ਕਰਾ ਦਿਓ ਤੂੰ
ਵੇਟ ਹੀ ਆ,
ਆਪਾਂ ਇੱਥੇ,
ਗੱਲ ਕੀ ਹੈ,
ਮੈਂ ਕਰਾ
ਗੱਲ ਕੀ ਹੈ?
ਮੁਕਾਓ ਕੰਮ।
ਦਿੰਦਾ।
ਖੜੇ ਹਾਂ ਅਸੀਂ, ਕਰਾ ਦਿਓ, ਕਰਾਓ ਜੀ।
ਚਲੋ ਕਰਾਓ ਕਰਾਓ ਕਰਾਓ।
ਬੈਂਸ ਸਾਹਿਬ
ਜਾਂ ਕੋਈ ਆਰਡਰ ਦਿਖਾ ਦੇ ਜੇ ਤੁਹਾਡੇ ਕੋਲ ਹੈਗਾ ਤਾਂ
ਜਾਂ ਆਰਡਰ ਦਿਖਾ ਦਿਓ ਜਾਂ
ਆਓ, ਬੈਂਸ ਸਾਹਿਬ
ਦਿਖਾ ਦਿਓ।
ਗੱਲ ਕਰਾ ਦਿਓ।
ਆਰਡਰ ਦਿਖਾ ਦਿਓ, ਹੈਗਾ ਤਾਂ ਰੁਕ ਜਾਂਗੇ, ਚੁੱਪ ਕਰ ਜਾਂਗੇ।
2 ਮਿੰਟ, 2 ਮਿੰਟ ਸਾਹਿਬ, ਮੈਂ ਕਰਾਉਣਾ ਸਰ।
ਧੱਕਾ ਨਾ ਕਰਿਓ ਮਾਰੀ,
ਸਰ,
ਇਹਨੂੰ ਅੱਗੇ ਕਰ ਦਿਓ।
ਹਾਂ ਸਰ, ਆਇਓ
ਨਹੀਂ ਬੰਦਾ ਧੁੱਪੇ
ਧੁੱਪ ਛਾਂ ਦਾ ਨਹੀਂ।
ਨਹੀਂ, ਉਹ ਸਰ ਸਾਨੂੰ ਪਤਾ ਸਰ।
ਛਾਂ ਨਾਲ ਕੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਹੈ, ਉਹਦਾ ਧਿਆਨ ਰੱਖਿਓ
ਪਾਣੀ
ਤੁਹਾਨੂੰ ਜ਼ਿਆਦਾ ਗਰਮੀ ਲੱਗਦੀ ਹੈ।
ਹੈਂ, ਕਿਉਂਕਿ 1.5 ਸਾਲ ਬਾਅਦ ਉਹਨੇ ਅੰਦਰ ਜਾਣਾ ਹੈ। ਕਿਉਂਕਿ ਜਿੰਨਾ ਧੱਕਾ, ਮੈਂ ਹੈਰਾਨ ਹੈ ਕਿ ਜਿੰਨਾ ਬਾਹਰਲਾ ਇੱਕ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਹੈ। ਮੈਂ ਕਹਿੰਦਾ ਡੀਜੀਪੀ, ਆਪਣੇ ਡੀਜੀਪੀ ਤੋਂ ਲੈ ਕੇ ਸਾਰੇ ਤੁਸੀਂ ਸਿੱਧਾ ਕਹੋ ਕਿ ਅਸੀਂ ਨਹੀਂ ਸੁਣਨਾ ਤੈਨੂੰ।
ਮੈਂ ਸਾਨੂੰ ਬੁਲਾ।